ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਸਫ਼ਰ ਕਰ ਰਹੇ ਹਾਂ, ਕਾਰ 'ਚ ਹਾਂ, ਤਾਂ ਮੇਰਾ ਦਿਲ ਕੀਤਾ ਕਿ ਕਿਉਂ ਨਾ ਜਿਹੜੀ ਅਗਲੀ ਪੋਸਟ ਦੀ ਗੱਲ ਹੈ, ਇੱਥੇ ਕੀਤੀ ਜਾਵੇ ਆਪ ਜੀ ਨਾਲ। ਮੈਂ ਜੋ ਆਪ ਜੀ ਨੂੰ ਦੋ ਮੂਵਮੈਂਟਸ ਬਾਰੇ ਦੱਸ ਰਿਹਾ ਸੀ ਪਿਛਲੀਆਂ ਆਪਣੀਆਂ ਪੋਸਟਾਂ ਵਿੱਚ, ਕਿਸ ਤਰ੍ਹਾਂ ਸਿੰਘ ਸਭਾ ਮੂਵਮੈਂਟ ਤੇ ਗੁਰਦੁਆਰਾ ਰਿਫਾਰਮ ਮੂਵਮੈਂਟ ਨੇ ਜਿਹੜੀਆਂ ਆਪਣੀ ਯੂਨੀਕਨੈਸ ਉਹਨਾਂ ਦੀ ਸੀ, ਉਹ ਮੈਂ ਦੱਸੀ। ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਉਹ ਲੜਾਈਆਂ ਜਿਨ੍ਹਾਂ ਵਿੱਚ ਸਿੱਖਾਂ ਨੇ ਬਹੁਤ ਬਹਾਦਰੀ ਦਿਖਾਈ ਔਰ ਜਿਨ੍ਹਾਂ ਕਰਕੇ ਉਹ ਵਾਕਈ ਮਾਰਸ਼ਲ ਰੇਸ ਦਾ ਜਿਹੜਾ ਉਹਨਾਂ ਦਾ ਟਾਈਟਲ ਸੀ, ਉਹਨੂੰ ਜਸਟੀਫਾਈ ਕਰ ਸਕੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੇਲੇ ਤੋਂ ਸਿੱਖ ਜਿਹੜੇ ਸਨ, ਉਹ ਯੁੱਧ ਵਿੱਚ ਜੂਝਦੇ ਰਹੇ ਹਨ। ਜਦ ਵੀ ਕਿਸੇ ਨੇ ਉਹਨਾਂ ਤੇ ਹਮਲਾ ਕੀਤਾ ਤਾਂ ਉਹਨਾਂ ਨੇ ਮੁਕਾਬਲਾ ਕੀਤਾ ਡਟ ਕੇ। ਔਰ ਪਾਲਿਸੀ ਵੀ ਜਿਹੜੀ ਸੀ, ਉਹ ਗੁਰੂ ਹਰਗੋਬਿੰਦ ਸਾਹਿਬ ਵੇਲੇ ਸੈੱਟ ਹੋ ਗਈ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾ ਕੇ ਰੂਲ ਬਣਾ ਦਿੱਤੇ, ਜਿਹੜੇ ਕਿ ਉਹ ਆਬਜ਼ਰਵ ਕਰਦੇ ਰਹੇ। ਕਿਸੇ ਵੀ ਦੁਸ਼ਮਣ ਨੂੰ ਅਗਰ ਉਹ ਭੱਜ ਰਿਹਾ ਹੈ ਤੇ ਉੱਤੇ ਹਮਲਾ ਨਹੀਂ ਕਰਨਾ। ਅਗਰ ਉਹਨੇ ਮਾਫੀ ਮੰਗ ਲਈ ਤਾਂ ਉਹਨੂੰ ਨਹੀਂ ਮਾਰਨਾ। ਅਗਰ ਉਹ ਆਪਣੀ ਗਲਤੀ ਮੰਨ ਰਿਹਾ ਜਾਂ ਪਸ਼ੇਮਾਨ ਹੋ ਰਿਹਾ ਤਾਂ ਅਸੀਂ ਉਸ ਨੂੰ ਮਾਫ ਕਰ ਦੇਣਾ ਹੈ। ਇਹੀ ਨਹੀਂ, ਕਿਸੇ ਵੀ ਦੁਸ਼ਮਣ ਦੀਆਂ ਔਰਤਾਂ ਨੂੰ ਕਿਸੇ ਤਰ੍ਹਾਂ ਵੀ ਤੰਗ ਨਹੀਂ ਕਰਨਾ, ਉਹਨਾਂ ਨੂੰ ਪੂਰਾ ਸਨਮਾਨ ਦੇਣਾ। ਇਹ ਲੜਾਈ ਦੇ ਕੁਝ ਰੂਲ ਰਹੇ। ਇੱਕ ਹੋਰ ਗੱਲ ਜੋ ਬੜੀ ਯੂਨੀਕ ਰਹੀ ਸਿੱਖ ਰਿਲੀਜਨ ਦੇ ਨਾਲ, ਉਹ ਇਹ ਸੀ ਕਿ ਜਦ ਵੀ ਉਹਨਾਂ ਨੂੰ ਯੁੱਧ ਲੜਨਾ ਪੈਂਦਾ ਸੀ ਤਾਂ ਉਹਨਾਂ ਲਈ ਯੁੱਧ ਜਿਹੜਾ ਸੀ ਉਹ ਅਨਮੈਚਡ ਹੁੰਦਾ ਸੀ, ਕਿਉਂਕਿ ਉਹਨਾਂ ਕੋਲ ਸੈਨਿਕ ਹਥਿਆਰਾਂ ਦੀ ਕਮੀ ਰਹਿੰਦੀ ਸੀ ਔਰ ਜਿਹੜਾ ਦੁਸ਼ਮਣ ਸੀ ਉਹਦੇ ਕੋਲ ਬਹੁਤ ਜ਼ਿਆਦਾ ਸੈਨਿਕ ਹੁੰਦੇ ਸਨ, ਬਹੁਤ ਜ਼ਿਆਦਾ ਹਥਿਆਰ ਵੀ ਹੁੰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਵੇਲੇ ਜਿਹੜੀਆਂ ਲੜਾਈਆਂ ਹੋਈਆਂ, ਉਸ ਵੇਲੇ ਦੁਸ਼ਮਣ ਤੇ ਬਹੁਤ ਵੱਡੀ ਫੌਜ ਲੈ ਕੇ ਆਉਂਦੇ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹਲੇ ਟ੍ਰੇਨਿੰਗ ਦੇਣੀ ਸਿੱਖਾਂ ਨੂੰ ਸ਼ੁਰੂ ਕੀਤੀ ਸੀ, ਤੇ ਇੰਨੇ ਟ੍ਰੇਨਡ ਸੋਲਜਰ ਨਹੀਂ ਸਨ, ਇੰਨੇ ਹਲੇ ਹਥਿਆਰ ਨਹੀਂ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੇਲੇ ਵੀ ਇਹੋ ਜਿਹੀਆਂ ਲੜਾਈਆਂ ਲੜਨੀਆਂ ਪਈਆਂ ਅਨੰਦਪੁਰ ਸਾਹਿਬ ਵੇਲੇ, ਔਰ ਜਿਸ ਵੇਲੇ ਚਮਕੌਰ ਦੀ ਜੰਗ ਹੋਈ ਤੇ ਆਪ ਜਾਣਦੇ ਹੀ ਹੋ ਕਿ ਉਸ ਵੇਲੇ ਸਿਰਫ ਬਹੁਤ ਥੋੜ੍ਹੇ ਸਿੱਖ ਸਨ, ਲੇਕਿਨ ਹਜ਼ਾਰਾਂ ਦੀ ਸੈਨਾ ਨਾਲ ਉਹਨਾਂ ਨੂੰ ਮੁਕਾਬਲਾ ਕਰਨਾ ਪਿਆ। ਤੋ ਇਹ ਜਿਹੜੀਆਂ ਅਨਮੈਚਡ ਬੈਟਲ ਹੋਈਆਂ, ਇਹ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ। ਜਦੋਂ ਵੀ ਲੜਦੇ ਸਨ, ਚਾਹੇ ਕਦੀ ਵੀ ਸਾਡੀ ਸਿੱਖਾਂ ਦੀ ਹਾਰ ਨਹੀਂ ਸੀ ਹੁੰਦੀ, ਉਹ ਜਾਂ ਜਿੱਤ ਰਹੇ ਸੀ ਤੇ ਜਾਂ ਸ਼ਹੀਦ ਹੋ ਜਾਂਦੇ ਸੀ। ਲੇਕਿਨ ਬਹੁਤ ਸਾਰੇ ਦੁਸ਼ਮਣ ਦੀ ਵੱਡੀ ਫੌਜ ਨਾਲ ਮੁਕਾਬਲਾ ਉਹਨਾਂ ਨੂੰ ਕਰਨਾ ਪੈਂਦਾ ਸੀ। ਇਹ ਲੜਾਈਆਂ ਗੁਰੂ ਸਾਹਿਬ ਵੇਲੇ ਜਿਹੜੀਆਂ ਹੋਈਆਂ, ਉਹ ਤੇ ਹੋਈਆਂ ਹੀ, ਜੋ ਗੁਰੂ ਸਾਹਿਬ ਦੇ ਵੇਲੇ ਤੋਂ ਬਾਅਦ ਹੋਈਆਂ, ਉਹਨਾਂ ਵਿੱਚ ਵੀ ਇਹੋ ਜਿਹੇ ਕਈ ਮੌਕੇ ਆਏ ਜਿੱਥੇ ਕਿ ਸਿੱਖਾਂ ਨੇ ਆਪਣੀ ਬਹਾਦਰੀ ਜਿਹੜੀ ਸੀ ਉਹਦੇ ਜੌਹਰ ਦਿਖਾਏ ਔਰ ਸਾਰੀ ਦੁਨੀਆ ਦੇ ਵਿੱਚ ਉਹ ਮਸ਼ਹੂਰ ਹੋ ਗਏ।
ਐਸੀ ਜੇਹੜੀ ਇਹ ਕਈਆਂ ਲੜਾਈਆਂ ਦਾ ਜ਼ਿਕਰ ਜਿਹੜਾ ਮੈਂ ਕਰਾਂਗਾ ਆਪਣੀਆਂ ਪੋਸਟਾਂ ਵਿੱਚ। ਪਹਿਲੀ ਜਿਹੜੀ ਲੜਾਈ ਜਿਹਦਾ ਜ਼ਿਕਰ ਕਰਨਾ ਬਣਦਾ ਹੈ, ਉਹ ਹੈ ਸਾਰਾਗੜ੍ਹੀ ਦੀ ਲੜਾਈ। ਗੁਰੂ ਪਿਆਰਿਓ, ਜਿੱਦਾਂ ਤੁਹਾਨੂੰ ਮੈਂ ਦੱਸਿਆ ਹੀ ਸੀ ਇੱਕ ਪੋਸਟ ਵਿੱਚ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਦ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ, ਤਾਂ ਅਫਗਾਨਿਸਤਾਨ ਤੱਕ ਦਾ ਇਲਾਕਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਇਲਾਕਾ ਸੀ, ਅੰਗਰੇਜ਼ਾਂ ਦੇ ਕਬਜ਼ੇ 'ਚ ਆ ਗਿਆ। ਅਫਗਾਨਿਸਤਾਨ ਤੇ ਜੋ ਅੰਗਰੇਜ਼ਾਂ ਦਾ ਇਲਾਕਾ ਸੀ, ਜਿਹਨੂੰ ਅਸੀਂ ਨਾਰਥ ਵੈਸਟ ਫਰੰਟੀਅਰ ਕਹਿੰਦੇ ਸੀ, ਜੋ ਉਹਦਾ ਬਾਰਡਰ ਸੀ, ਉਸ ਇਲਾਕੇ ਨੂੰ ਜਿਹੜਾ ਬਾਰਡਰ ਸੀਗਾ, ਉਹਨੂੰ ਅਸੀਂ ਕਹਿੰਦੇ ਸੀ ਵਜ਼ੀਰਿਸਤਾਨ। ਵਜ਼ੀਰਿਸਤਾਨ ਦਾ ਇੱਕ ਪਿੰਡ ਦਾ ਨਾਂ ਸੀ ਸਾਰਾਗੜ੍ਹੀ। ਹੁਣ ਸਾਰਾਗੜ੍ਹੀ ਕਿਉਂ ਮਸ਼ਹੂਰ ਹੋ ਗਿਆ? ਉਹ ਇਸ ਕਰਕੇ ਕਿ ਉੱਥੇ ਜਦੋਂ ਪਹਾੜੀ ਇਲਾਕਾ ਸੀ ਤਾਂ ਉੱਥੇ ਅੰਗਰੇਜ਼ਾਂ ਦੇ ਦੋ ਕਿਲ੍ਹੇ ਸਨ। ਉਹ ਜਿਹੜੇ ਕਿਲ੍ਹੇ ਸੀ ਦੋਨੋਂ, ਜਿਹਦਾ ਨਾਂ ਸੀ ਲੋਕਹਾਰਟ ਕਿਲ੍ਹਾ ਤੇ ਦੂਜਾ ਨਾਂ ਸੀ ਗੁਲਿਸਤਾਨ ਕਿਲ੍ਹਾ। ਇਹ ਦੋਨੋਂ ਕਿਲ੍ਹੇ ਅੰਗਰੇਜ਼ਾਂ ਦੇ ਕਬਜ਼ੇ ਸਨ ਔਰ ਦੋਨੋਂ ਕਿਲ੍ਹਿਆਂ ਦਾ ਆਪਸ ਵਿੱਚ 6 ਕਿਲੋ ਦਾ ਡਿਸਟੈਂਸ ਸੀਗਾ। ਤਾਂ ਉਹ ਡਿਸਟੈਂਸ ਕਰਕੇ ਜੇ ਆਪਸ 'ਚ ਇੱਕ ਦੂਜੇ ਨੂੰ ਮੈਸੇਜ ਦੇਣੇ ਹੁੰਦੇ ਸੀ, ਜੋ ਵੇਵਿੰਗ ਕਰਨੀ ਹੁੰਦੀ ਸੀ ਇਸ਼ਾਰੇ ਨਾਲ, ਤੇ ਉਹਦੇ ਲਈ ਰਸਤੇ ਵਿੱਚ ਉਹਨਾਂ ਨੇ ਇੱਕ ਜਿਹੜੀ ਸਾਰਾਗੜ੍ਹੀ ਦੇ ਸਥਾਨ ਤੇ ਇੱਕ ਆਪਣੀ ਪੋਸਟ ਬਣਾਈ ਹੋਈ ਸੀ, ਚੌਂਕੀ ਬਣਾਈ ਹੋਈ ਸੀ। ਅੰਗਰੇਜ਼ਾਂ ਨੇ ਹੋਰ ਵੀ ਉੱਥੇ ਚੌਂਕੀਆਂ ਬਣਾਈਆਂ ਸਨ, ਇਸ ਕਰਕੇ ਤਾਂ ਕਿ ਚੌਂਕੀਆਂ ਜਿਹੜੀਆਂ ਸਨ ਉਹ ਅਫਗਾਨੀਆਂ ਨੂੰ ਕਿਲ੍ਹਿਆਂ ਤੱਕ ਨਾ ਪਹੁੰਚਣ ਦੇਣ, ਕਿਉਂਕਿ ਅਗਰ ਕਿਲ੍ਹੇ ਤੇ ਕਬਜ਼ਾ ਹੋ ਜਾਂਦਾ ਤੇ ਫਿਰ ਅਫਗਾਨੀ ਜਿਹੜੇ ਸੀ ਉਹ ਅੰਗਰੇਜ਼ਾਂ ਦੇ ਇਲਾਕੇ ਵਿੱਚ ਵੜਦੇ। ਤਾਂ ਇਹ ਦੋਨੋਂ ਜਿਹੜੇ ਕਿਲ੍ਹੇ ਸਨ, ਉਹ ਉਹਨਾਂ ਤੇ ਕਬਜ਼ਾ ਨਾ ਹੋਵੇ, ਇਸ ਕਰਕੇ ਉਹ ਚੌਕੀਆਂ ਬਣਾਈਆਂ ਗਈਆਂ ਸਨ। ਅਫਗਾਨਿਸਤਾਨ ਵਾਲੇ ਜਿਹੜੇ ਲੋਕ ਸਨ ਅਫਗਾਨੀ, ਉਹ ਬਹੁਤ ਕੋਸ਼ਿਸ਼ ਕਰਦੇ ਸੀ ਕਿ ਕਿਲ੍ਹਿਆਂ ਤੇ ਕਬਜ਼ਾ ਹੋਵੇ, ਕਈ ਵਾਰੀ ਅਟੈਕ ਕਰਦੇ ਸੀ, ਲੇਕਿਨ ਅੰਗਰੇਜ਼ ਉਹਨਾਂ ਨੂੰ ਆਉਣ ਨਹੀਂ ਸੀ ਦਿੰਦੇ। ਇੱਕ ਵਾਰ ਉਹਨਾਂ ਨੇ ਫੈਸਲਾ ਕੀਤਾ ਕਿ ਬਜਾਏ ਕਿਲ੍ਹਿਆਂ ਦੇ ਅਸੀਂ ਕਿਉਂ ਨਾ ਇੱਕ ਚੌਂਕੀ ਤੇ ਕਬਜ਼ਾ ਕਰ ਲਈਏ ਤੇ ਫਿਰ ਸਾਡਾ ਕਿਲ੍ਹੇ ਤੱਕ ਪਹੁੰਚ ਆਸਾਨ ਹੋ ਜਾਏਗੀ, ਕਿਉਂਕਿ ਫਿਰ ਕੋਈ ਚੌਂਕੀ ਰਸਤੇ 'ਚ ਆਏਗੀ ਨਹੀਂ। ਉਹ ਚੌਂਕੀ ਸੀਗੀ ਸਾਰਾਗੜ੍ਹੀ ਦੀ, ਕਿਉਂਕਿ ਸਾਰਾਗੜ੍ਹੀ ਵਿੱਚ ਸਿਰਫ 21 ਲੋਕ ਪੋਸਟਡ ਸਨ ਉਸ ਵੇਲੇ, 21 ਸੈਨਿਕ ਸਨ। ਤਾਂ ਉਹਨਾਂ ਸੋਚਿਆ ਕਿ 21 ਸੈਨਿਕਾਂ ਨਾਲ ਤੇ ਅਸੀਂ ਆਰਾਮ ਨਾਲ ਉਹਨਾਂ ਤੇ ਕਬਜ਼ਾ ਕਰ ਸਕਦੇ ਹਾਂ। ਹਜ਼ਾਰਾਂ ਦੀ ਗਿਣਤੀ ਵਿੱਚ, ਤਕਰੀਬਨ 10,000 ਤੋਂ 12,000 ਦੇ ਵਿੱਚ ਸਨ ਜਿਹੜੇ ਸੈਨਿਕ ਅਫਗਾਨੀ, ਜਿਹਨਾਂ ਦੇ ਕਬਾਇਲੀ ਇਲਾਕੇ ਦੇ ਸਨ। ਉਹ ਸਾਰਿਆਂ ਨੇ ਇੱਕ ਦਿਨ ਹਮਲਾ ਕਰਤਾ ਔਰ ਉਹ ਜਿਸ ਦਿਨ ਹਮਲਾ ਕੀਤਾ ਗਿਆ, ਉਸ ਦਿਨ ਸਾਰਾਗੜ੍ਹੀ ਦੀ ਲੜਾਈ ਹੋਈ। ਉਹ ਦਿਨ ਸੀਗਾ 12 ਸਤੰਬਰ 1897 ਦਾ। 12 ਸਤੰਬਰ 1897 ਨੂੰ ਜਦੋਂ ਉਹਨਾਂ ਤੇ ਹਮਲਾ ਕੀਤਾ ਤਾਂ ਉੱਥੇ ਜਿਹੜੀ ਫੌਜ ਸੀਗੀ, ਜਿਹੜੀ 22 ਆਦਮੀਆਂ ਦੀ ਜਿਹੜੀ ਉੱਥੇ ਤੈਨਾਤ ਸੀ, ਉਹਦਾ ਜਿਹੜਾ ਹੈੱਡ ਸੀ, ਉਹ ਜਵਾਨ ਜਿਹੜਾ ਸੀ ਹਵਲਦਾਰ ਈਸ਼ਰ ਸਿੰਘ ਉਹਦਾ ਨਾਮ ਸੀ। ਤੋ ਉਹ ਜਦੋਂ ਦੇਖਿਆ ਉਹਨਾਂ ਨੇ ਕਿ ਸਾਡੇ ਤੇ ਹਮਲਾ ਹੋ ਗਿਆ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਆ ਗਏ ਨੇ, ਤਾਂ ਉਹਨਾਂ ਨੇ ਕਿਲ੍ਹੇ ਦੇ ਵਿੱਚ ਖਬਰ ਦੇਣ ਦੀ ਕੋਸ਼ਿਸ਼ ਕੀਤੀ।
لیکن اوہناں نوں کوئی مدد نہیں سی مل سکدی اس ویلے، کوئی مدد آن چ ٹائم لگنا سی۔ تاں اوہناں نوں ایہہ سگنل آیا کہ تہانوں لڑنا پئے گا اوہناں نال اور کوشش کرو کہ اسیں اوہناں نوں اگے نہ آن دئیے، چوکی تے قبضہ نہ ہووے جیہڑی پوسٹ بنی ہوئی سی۔ تو جس بہادری نال اوہ سارے دے سارے سکھ، 21 سکھ سن، اوہ لڑے، اوہ کمال دی بہادری سی۔ اوہدا دنیا دی لڑائیاں دے وچ اک یونیک پوزیشن ہے، اوہدی استھان ہے۔ جیہڑی یونیسکو ہے، اوہ اٹھ وڈیاں لڑائیاں جیہڑی گندی ہے، جیہڑیاں بے مثال لڑائیاں نیں، اوہناں وچ ایہنوں وی گندی ہے، سارا گڑھی دی لڑائی نوں۔ اور 20 دے 20 جنے جدوں شہید ہو گئے، تاں 21واں بندہ جیہڑا سگنل دیندا سی، جیہڑا سگنل مین، اوہنے فیر سگنل دے کے کہہ دتا کہ ہن میں سگنل نہیں دیاں گا، کیونکہ میں اکلا رہ گیا واں اور میں وی شہید ہون لئی جا رہیا واں۔ تے اوہناں نے کنے ہی بندیاں نوں ماریا۔ جتھے 21 بندے شہید ہوئے، 21واں بندہ وی لڑیا، اوہنے وی کئی بندیاں نوں ماریا۔ کہندے کہ تقریباً 500 توں زیادہ لوک اوہناں دے مار دتے گئے سن، اوہناں نے مارے اور اوہناں نوں چوکی توں اگے نہیں آن دتا، چوکی وڑن نہیں دتا جد تک اوہ شہید نہیں ہو گئے سارے۔ جد اوہناں نے دیکھیا کہ اوہناں لئی لڑنا مشکل ہو رہیا ہے، تاں افغانیاں نے سوچیا ہور کوئی طریقہ نہیں، اوہناں نوں پتا نہیں سی اندر کنے لوک ہور ہون گے، تاں اوہناں نے چونکی نوں اگ لا دتی۔ جس ویلے اگ لا دتی تاں ایہہ لاسٹ مین جیہڑا سی لڑن لئی باہر آ گیا تے اوہ وی شہید ہو گیا۔ تو ایہناں نے جیہڑیاں شہیدیاں پائیاں، اوہ اپنے آپ وچ کمال دی لڑائی سی، کمال دا یدھ اوہناں نے کیتا۔ اینی بہادری جیہڑی دکھائی اوہناں نے، اوہ آپس کمال دی سیگی۔ جدوں ایہہ خبر، کیونکہ جیہڑا اس ویلے جیہڑا اوہناں the head سیگا انگریز، جیہڑا قلعے دے اتے کرنل جیہڑا سیگا، اوہ دیکھ رہیا سی ساری گل۔ تے اوہنے دیکھیا کہ ایہہ اینی بہادری نال لڑے نیں، تاں اوہنے فیر خبر جیہڑی سی اوہ انگلینڈ بھیج دتی۔ اور جس ویلے انگلینڈ خبر پہنچی تاں اس ویلے برٹش پارلیمنٹ جیہڑی سی اوہ سیشن سیگی، تاں پارلیمنٹ دے سارے ممبر اوہناں نے کھڑے ہو کے اوہناں 21 بندیاں نوں اوہناں دی بہادری کر کے اوہناں نوں شردھانجلی دتی اور اوہناں دا سنمان کیتا۔ اور ایہہ وی فیصلہ کیتا گیا کہ جو ہائیسٹ آنر ہے اس ویلے، آرڈر آف میرٹ، جیہڑا آرڈر آف میرٹ سیگا، انڈین آرڈر آف میرٹ، اوہ اوہناں ساریاں نوں دتا گیا۔ ایہہ اتہاس دے وچ اک یونیک گھٹنا سی، انوکھی لڑائی سی، انوکھی گھٹنا سی کہ اک اوہ دیش جیہدا ساڈے تے راج سی، اوہ غلام دیش دے لوکاں لئی ساری دی ساری پارلیمنٹ کھڑی ہو کے شردھانجلی دیوے اور اوہناں نوں سنمانت کرے، سنمان دیوے۔ ایہی نہیں، فرانس دیاں پستکاں وچ اس لڑائی نوں بچیاں دے سلیبس چ رکھیا گیا کتاباں چ اور پڑھایا جاندا سی۔ یونیسکو بارے میں آپ جی نوں دس ہی چکا واں۔ ایہہ کارن ہے کہ ایہہ لڑائی دا اپنا اک پرمکھ ستھان ہے اور ایہناں دی یاد وچ، شہیداں دی یاد وچ کئی یادگاراں بنائیاں گئیاں اور اوہ یادگاراں دے وچ اک یاد امرتسر وچ وی ہے، ہرمندر صاحب دے کول ہی جیہڑی ہے اوتھے ہے۔ اور اوہ ساریاں یادگاراں جیہڑیاں سی، اوہ انڈیا دے وچ لوکاں نوں نہیں سی ایہدا پتا، لیکن باہرلے لوکاں نوں بہت پتا سی۔ کینیڈا وچ، انگلینڈ دے وچ سارا گڑھی ڈے منایا جاندا سی۔ اور جدوں فیر انڈیا دے لوکاں نوں پتا لگنا شروع ہویا، جدوں کہ خاص کر کے جیہڑی کہ فلم بنی اک ہنے ਇੰਡੀਅਨ ਹਿੰਦੀ ਪਿਕਚਰ ਬਣਾਈ ਗਈ, ਇੱਕ ਸੀਰੀਜ਼ ਬਣਾਈ ਗਈ, ਤਾਂ ਲੋਕਾਂ ਨੂੰ ਪਤਾ ਲੱਗਾ ਕਿ ਸਾਰਾਗੜ੍ਹੀ ਦੀ ਇਹ ਬੇਮਿਸਾਲ ਲੜਾਈ ਸਾਡੇ ਹੀ ਹਿੰਦੁਸਤਾਨੀ ਨੌਜਵਾਨ, ਹਿੰਦੁਸਤਾਨੀ ਜਵਾਨਾਂ ਨੇ ਲੜੀ ਹੈ ਔਰ ਉਹ ਜਵਾਨ ਸਿੱਖ ਸਨ, ਪੰਜਾਬ ਦੇ ਸਨ, ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ। ਤੇ ਇਹੋ ਜਿਹੀਆਂ ਜਿਹੜੀਆਂ ਯੂਨੀਕ ਲੜਾਈਆਂ ਲੜੀਆਂ ਨੇ ਸਿੱਖਾਂ ਨੇ, ਉਹਨਾਂ ਬਾਰੇ ਜਦ ਗੱਲ ਕਰਾਂਗੇ ਤੇ ਪਤਾ ਲੱਗੇਗਾ ਕਿ ਉਹਨਾਂ ਦੀ ਬਹਾਦਰੀ ਨੇ ਕਿੱਦਾਂ ਉਹਨਾਂ ਨੂੰ ਯੂਨੀਕ ਬਣਾ ਦਿੱਤਾ। ਤੇ ਮੈਂ ਉਹਨਾਂ ਬਾਰੇ ਗੱਲ ਆਪਣੀ ਅਗਲੀ ਪੋਸਟ ਵੀ ਕਰਾਂਗਾ ਔਰ ਤਦ ਤੱਕ ਮੈਨੂੰ ਇਜਾਜ਼ਤ ਦਿਓ ਔਰ ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਪੋਸਟ ਚੰਗੀ ਲੱਗੀ ਹੋਏਗੀ। ਸਾਰੀਆਂ ਪੋਸਟਾਂ ਨੂੰ ਲਾਈਕ ਕਰਿਆ ਕਰੋ ਔਰ ਸਾਡੇ ਚੈਨਲ ਨੂੰ Uniqueness of Sikhism ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।